ਹੁਣ ਦੁਕਾਨਾਂ ਤੇ ਚੈਕਿੰਗ ਮੁਹਿੰਮ ਚਲਾਈ ਗਈ ਹੈ, ਜੋ ਕਿ ਜੋ ਵੀ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਹੈ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਮਾਘੀ ਦਾ ਤਿਉਹਾਰ ਨਜ਼ਦੀਕ ਹੈ ਤੇ ਲੋਕ ਅਕਸਰ ਇਸ ਮੌਕੇ ਤੇ ਪਤੰਗ ਉਡਾਉਂਦੇ ਦਿਖਾਈ ਦਿੰਦੇ ਹਨ।
ਅ, ਤੁਸੀਂ ਦੇਖ ਰਹੇ ਹੋ India news Punjab, ਮੈਂ ਹਾਂ ਵਿਜੇ ਕੁਮਾਰ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਜਾਰੀ ਹੋ ਚੁੱਕੀਆਂ ਨੇ, ਪੋਸਟਰ ਲਗਾਏ ਜਾ ਰਹੇ ਨੇ ਚਾਈਨਾ ਡੋਰ ਦੇ ਲਈ ਕਿ ਚਾਈਨਾ ਡੋਰ ਜਿਹੜੀ ਆ ਬਿਲਕੁਲ ਵਰਤੋਂ ਨਾ ਕੀਤੀ ਜਾਵੇ। ਅਗਰ ਕੋਈ ਵਰਤੋਂ ਕਰਦਾ ਹੈ ਤੇ ਉਹਦੇ ਉੱਪਰ ਸਖਤ ਕਾਰਵਾਈ ਹੋਏਗੀ। ਇਹ ਲੋਹੜੀ ਮਾਘੀ ਤੱਕ ਲਗਾਤਾਰ ਹੀ ਜਾਰੀ ਰਹੇਗਾ। ਦੁਕਾਨਾਂ ਉੱਤੇ ਖੁਦ ਸਰਕਾਰੀ ਮੁਲਾਜ਼ਮ ਪਹੁੰਚ ਰਹੇ ਨੇ, ਬੇਨਤੀ ਕਰ ਰਹੇ ਨੇ। ਹੁੰਦਾ ਕੀ ਹੈ ਕਿ ਚਾਈਨਾ ਡੋਰ ਦੇ ਨਾਲ ਗਰਦਨਾਂ ਜਿਹੜੀਆਂ ਨੇ ਕੱਟੀਆਂ ਜਾਂਦੀਆਂ ਨੇ, ਬਹੁਤ ਬੁਰੇ ਹਾਲਾਤ ਹੈ ਪਸ਼ੂ ਪੰਛੀ ਜਾਨਵਰ ਸਭ ਦੇ ਲਈ। ਸੋ ਇਹ ਚੀਜ਼ ਜਿਹੜੀ ਹੈਗੀ ਹੈ ਧਾਗਾ ਡੋਰ ਮੰਨੀ ਜਾਂਦੀ ਹੈ। ਇਸ ਧਾਗਾ ਡੋਰ ਨੂੰ ਇਸਤੇਮਾਲ ਕਰੋ, ਜੋ ਕਿ ਖੁਦ ਸਰਕਾਰੀ ਮੁਲਾਜ਼ਮਾਂ ਨੇ ਚੈੱਕ ਕੀਤੀ ਤੇ ਉਹਨਾਂ ਨੇ ਦੱਸਿਆ ਹੈ ਕਿ ਇਸ ਡੋਰ ਦਾ ਕੋਈ ਵੀ ਖਤਰਾ ਨਹੀਂ, ਖਤਰਾ ਹੈ ਤਾਂ ਸਿਰਫ ਚਾਈਨਾ ਡੋਰ ਦਾ। ਧੜੱਲੇ ਦੇ ਨਾਲ ਵਿਕ ਰਹੀ ਹੈ, ਧੜੱਲੇ ਦੇ ਨਾਲ ਵਿਕ ਰਹੀ ਹੈ ਔਰ ਉਸ ਨੂੰ ਅਗਰ ਬੱਚੇ ਨੇ, ਜਵਾਨ ਨੇ, ਸਾਰੇ ਪਹੁੰਚਦੇ ਨੇ ਤੇ ਗੱਟੂ ਹੀ ਗੱਟੂ ਕਰ ਰਹੇ ਨੇ ਕਿ ਚਾਈਨਾ ਦੀ ਡੋਰ ਦਿੱਤੀ ਜਾਵੇ। ਤੋ ਸੋ ਚਾਈਨਾ ਦੀ ਡੋਰ ਦੇ ਲਈ ਪੂਰਨ ਤੌਰ ਤੇ ਪਾਬੰਦੀਆਂ ਔਰ ਪੋਸਟਰ ਲਗਾਏ ਜਾ ਰਹੇ ਨੇ। ਸੋ ਸਾਡੇ ਨਾਲ ਹੈਗੇ ਨੇ ਸਰਕਾਰੀ ਮੁਲਾਜ਼ਮ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਜੋ ਅੱਜ ਵੇਖਣ ਨੂੰ ਮਿਲਿਆ, ਟੀਮ ਨਿਕਲੀ ਹੈ ਔਰ ਤੁਸੀਂ ਪੋਸਟਰ ਲਗਾ ਰਹੇ ਜੋ, ਬੈਨਰ ਦਿਖਾ ਰਹੇ ਜੋ, ਇੱਕ ਸਾਰਾ ਪਰਪਸ ਕਿੱਧਰੋਂ ਜਾਰੀ ਹੋਇਆ?
ਇਹ ਪੰਜਾਬ ਸਰਕਾਰ ਵੱਲੋਂ ਜੀ ਹਦਾਇਤਾਂ ਜਾਰੀ ਹੋਈਆਂ ਜੀ।
ਹੂੰ
ਉਹਨਾਂ ਦੀ ਹਦਾਇਤਾਂ ਦੇ ਅਕੋਰਡਿੰਗ ਆਪਾਂ ਫਲੈਕਸ ਛਪਵਾ ਕੇ ਆਪਾਂ ਹਰ ਗੁੱਡੀਆਂ ਵਾਲੀਆਂ ਦੁਕਾਨਾਂ ਤੇ ਲਗਵਾ ਰਹੇ ਹਾਂ। ਬਾਕੀ ਸਾਨੂੰ ਜਿਨ੍ਹਾਂ ਦੀਆਂ ਦੁਕਾਨਾਂ ਵਾ ਗੁੱਡੀਆਂ ਪਤੰਗਾਂ ਡੋਰ ਵਾਲੇ ਸਾਨੂੰ ਬਹੁਤ ਹੀ ਸੰ- ਸੰਯੋਗ ਕਰ ਰਹੇ ਨੇ। ਬਾਕੀ
ਪਰ ਇਹ ਵੇਖਣ ਨੂੰ ਮਿਲਦਾ ਵਾ ਕਿ ਲੋਕ ਜਿਸ ਤਰ੍ਹਾਂ ਗੁੱਡੀ ਓਨਾ ਚਿਰ ਨਹੀਂ ਵੇਖਦੇ ਜਿੰਨੇ ਕੋਈ ਦੁਕਾਨ ਤੇ ਚਾਈਨਾ ਡੋਰ ਨਾ ਹੋਵੇ।
ਨਹੀਂ ਸਰ, ਆਪਾਂ ਪੰਜ ਛੇ ਦੁਕਾਨਾਂ ਵਿਜ਼ਿਟ ਕੀਤੀਆਂ ਜੇ, ਆਪਾਂ ਨੂੰ ਸਿੰਪਲ ਧਾਗਾ ਹੀ ਸਾਰੇ ਮਿਲਿਆ ਵਾ। ਬਾਕੀ ਅਜੇ ਤੱਕ ਸਾਨੂੰ ਅਜੇ ਕੋਈ ਦਿਖਿਆ ਨਹੀਂ ਹੈ ਜਿਹੜਾ ਕੋਈ ਚਾਈਨਾ ਡੋਰ ਵਰਤਦਾ ਹੈ। ਬਾਕੀ ਜੇ ਕੋਈ ਸਾਨੂੰ ਫੜਿਆ ਜਾਏ, ਆਪਾਂ ਉਹ ਤੇ ਪ੍ਰੋਪਰ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅਗਰ ਕੋਈ ਫੜਿਆ ਤਾਂ ਕਾਰਵਾਈ ਹੋਵੇਗੀ?
ਹਾਂ ਬਿਲਕੁਲ ਜੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪੂਰੀ ਕਾਰਵਾਈ।
ਹਾਂ,
ਕੀ ਕੀ ਫਲੈਕਸੀ ਬੋਰਡ 'ਚ ਦਿਖਾਇਆ ਗਿਆ?
ਫਲੈਕਸੀ ਬੋਰਡ ਦੇ ਵਿੱਚ ਸਰ ਵਿਖਾਇਆ ਗਿਆ ਵੀ ਆਪਣੇ ਪਿਛਲੇ ਸਮੇਂ ਤੋਂ ਜਦੋਂ ਤੋਂ ਚਾਈਨਾ ਡੋਰ ਤੇ ਵਿਕਰੇਤਾ ਆਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਚਾਹੇ ਉਹ ਪਸ਼ੀ ਆ, ਪਸ਼ੂ ਆ, ਚਾਹੇ ਉਹ ਇਨਸਾਨ ਆ, ਇਹਦੇ ਲਈ ਬਹੁਤ ਘਾਤਕ ਸਿੱਧ ਹੋ ਰਹੀ ਆ। ਇਹ ਨਹੀਂ ਹੋਣੀ ਚਾਹੀਦੀ, ਇਹ ਤੇ ਪੂਰਨ ਪਾਬੰਦੀ ਹੋਣੀ ਚਾਹੀਦੀ ਆ। ਅਗਰ ਕੋਈ ਫੜਿਆ ਜਾਂਦਾ, ਖਰੀਦਣ ਵਾਲਾ ਵੀ ਹੈ ਚਾਹੇ ਵੇਚਣ ਵਾਲਾ, ਦੋਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਸਰਕਾਰ।
ਬਿਲਕੁਲ ਜੀ, ਦੋਨਾਂ ਤੇ ਕਾਰਵਾਈ ਹੋਵੇਗੀ। ਦੁਕਾਨਦਾਰ ਸਾਡੇ ਨਾਲ ਨੇ, ਅਹ ਕੀ ਕਹਿਣਾ ਚਾਹੁੰਦੇ, ਚਾਈਨਾ ਡੋਰ ਤੋਂ ਬਗੈਰ ਤਾਂ ਗੁੱਡੀ ਵਿਕਦੀ ਨਹੀਂ?
ਨਹੀਂ ਜੀ, ਵਿਕਦੀ ਪਈ ਹੈ ਜੀ।
ਅੱਛਾ,
ਆਪਣੀ ਵਿਕਦੀ ਆ, ਆਪਾਂ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਇੱਥੇ, ਵੀਹ ਪੱਚੀ ਸਾਲ ਹੋ ਗਏ ਆ, ਆਪਾਂ ਕਦੀ ਚਾਈਨਾ ਦੀ ਡੋਰ ਵੇਚੀ ਨਹੀਂ ਆ।
ਤੇ ਪਰ ਜਿਹੜੇ ਵੇਚ ਰਹੇ ਉਹਨਾਂ ਨੂੰ ਕੀ ਕਹੋਗੇ?
ਧਾਗੇ ਵਾਲੀ। ਉਹਨਾਂ ਨੂੰ ਮੈਂ ਦੱਸਿਆ ਜੀ, ਹੁਣ ਆ ਬੈਠੇ ਆ ਤੁਹਾਡੇ ਨਾਲ, ਆਪਣੇ ਆਏ ਆ, ਇਹ ਆਪੇ ਉਹਨਾਂ ਨੇ ਜੀ ਕਰਨਗੇ ਜੀ ਜੋ ਸਰਕਾਰ ਵੱਲੋਂ ਫਿਰ ਹੈਗੇ ਉਹ ਤੇ ਫਿਰ ਵੇਖੋ ਕਰ- ਕਾਰਵਾਈ ਤੇ ਬਣਦੀ ਹੈ ਜੀ ਫਿਰ ਕਾਨੂੰਨੀ ਕਾਰਵਾਈ।
ਤੇ ਪਰ ਜਿਹੜੀ ਇਹ ਡੋਰ ਵਿਕਦੀ ਵਧੀਆ ਵਿਕਦੀ ਹੈ?
ਇਹ ਡੋਰ ਬਹੁਤ ਵਧੀਆ ਵਿਕਦੀ ਹੈ ਜੀ, ਆਪਣੇ ਕੋਲ ਸਾਰੀ ਇਹੋ ਲੱਗੀ ਹੈ ਜਿੰਨੀ ਵੀ ਚੱਕਰੀ ਹੈਗੀ। ਇਸ ਵਾਰ ਹੁਣ ਆਹ ਧਾਗੇ ਦੇ ਵਿੱਚ ਗੱਟੂ ਆ ਗਏ ਆ, ਜਿਹੜੇ ਸਾਰੇ ਜਣੇ ਗੱਟੂ ਗੱਟੂ ਕਰਦੇ ਆ, ਧਾਗੇ ਚ ਆ ਗਏ ਇਸ ਵਾਰ।
ਤੇ ਇਹ ਵੀ ਬਹੁਤ ਵਧੀਆ ਵਧੀਆ ਰਿਸਪੌਂਸ ਹੈ, ਦੋ ਤਿੰਨ ਸੌ ਪੀਸ ਵੇਚਤਾ, ਇਹੋ ਹੀ ਵਿਕਦਾ ਪਿਆ ਸਾਡੇ।
ਤੇ ਪਰ ਇਹ ਵੇਖਿਆ ਜਾਵੇ ਵੇਖਿਆ ਜਾਵੇ ਬ- ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਗਲੇ ਵੱਢੇ ਜਾਂਦੇ ਨੇ, ਬਹੁਤ ਹੁੰਦਾ ਵਾ।
ਨੁਕਸਾਨ ਬਹੁਤ। ਹਾਂਜੀ ਸਰ, ਸਰ ਇਹਦੇ ਨਾਲ ਕੋਈ ਨੁਕਸਾਨ ਨਹੀਂ ਆ। ਇਹਦੇ ਨਾਲ ਇਹ ਆ ਕਿ ਜੇ ਮੰਨ ਲਓ ਕੋਈ ਫਿਰ ਵੀ ਜਾਂਦੀ, ਟੁੱਟ ਜਾਂਦਾ ਉਸੇ ਵੇਲੇ। ਪਲਾਸਟਿਕ ਦਾ ਜਿਹੜਾ ਚਾਈਨਾ ਦਾ ਉਹ ਧਾਗਾ ਟੁੱਟਦਾ ਨਹੀਂ ਆ, ਉਹ ਟੁੱਟਦਾ ਨਹੀਂ ਆ, ਉਹ ਲੰਮਾ ਹੀ ਜਾਂਦਾ ਸਗੋਂ ਹੀ। ਇਹਨੇ ਨੁਕਸਾਨ ਨਹੀਂ ਕੋਈ ਪਹੁੰਚਾਉਣਾ, ਇਹਨੇ ਔਨ the spot ਟੁੱਟ ਜਾਣਾ ਜੀ।
ਅ, ਬਿਲਕੁਲ ਜੀ, ਦੁਕਾਨਦਾਰ ਖੁਦ ਕਹਿ ਰਹੇ ਨੇ ਕਿ ਇਹ ਚੀਜ਼ ਨੂੰ ਇਸਤੇਮਾਲ ਕਰੋ, ਇਹ ਪੁਰਾਣੇ ਜ਼ਮਾਨੇ ਵਾਂਗੂ ਡੋਰ ਹੀ ਹੈ। ਅਗਰ ਤੁਸੀਂ ਨਹੀਂ ਇਸਤੇਮਾਲ ਕਰਦੇ ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਲੋਕ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਹੇ ਨੇ, ਦੱਸ ਰਹੇ ਨੇ ਕਿ ਜਿੰਨਾ ਹੁੰਦਾ ਹੈ ਚਾਈਨਾ ਡੋਰ ਤੋਂ ਪਿੱਛੇ ਹਟ ਜਾਓ, ਕਿਉਂਕਿ ਆਪਣਾ ਜੀਵਨ ਸਭ ਤੋਂ ਅਹ, ਮਹਾਰਾਜ ਨੇ ਵਧੀਆ ਜੀਵਨ ਦਿੱਤਾ ਹੈ, ਪਰ ਜਦੋਂ ਗਲੇ 'ਚ ਫਿਰਦੀ ਹੈ ਬੱਚੇ ਤੱਕ ਬੁਰੇ ਹਾਲਾਤ ਹੋ ਜਾਂਦੇ ਨੇ। ਅਗਰ ਕੋਈ ਪਾਇਆ ਜਾਂਦਾ ਹੈ tarntaran ਦੇ ਵਿੱਚ ਚਾਈਨਾ ਡੋਰ ਵੇਚਦਾ ਹੋਇਆ ਤੇ ਉਹਦੇ ਉੱਪਰ ਸਖਤ ਕਾਰਵਾਈ ਹੋਵੇਗੀ। ਸੋ ਸਾਵਧਾਨ ਹੋ ਜਾਓ ਕਿ ਚਾਈਨਾ ਡੋਰ ਤੋਂ ਬਿਲਕੁਲ ਤੁਹਾਨੂੰ ਤੋਬਾ ਕਰਨੀ ਪਵੇਗੀ। Cameraman person Vijay Kumar, India news, Tarn Taran.